ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਦੋਂ ਦਾ ਪੱਟੀ ਵਾਲੇ ਗਲੇ ਵਾਲਾ ਸੂਟ ਲੈ ਕੇ ਆਉਂਦੇ ਹਾਂ ਤੇ ਕੀ ਹੁੰਦਾ ਕਿ ਜਦੋਂ ਆਪਾਂ ਗਲੇ ਦੀ ਕਟਿੰਗ ਕਰਦੇ ਹਾਂ ਤੇ ਜਿਹੜੀ ਇਹ ਪੱਟੀ ਹੈ ਇਹ ਸਾਰੇ ਕੱਟੀ ਜਾਂਦੀ ਆ। ਅੱਜ ਇਸ ਪੱਟੀ ਨੂੰ ਆਪਾਂ ਖਿਸਕਾ ਕੇ ਥੋੜ੍ਹਾ ਥੱਲੇ ਕਰਾਂਗੇ ਤੇ ਇਹਦੇ ਉੱਪਰ ਆਪਾਂ ਲੈਸ ਲਾ ਕੇ ਗਲੇ ਨੂੰ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਪੱਟੀ ਦੇ ਨਾਲ ਇੱਕ ਇੱਕ ਪੈਰ ਕੱਪੜਾ ਰੱਖ ਕੇ ਇਹਦੀ ਕਟਿੰਗ ਕਰਾਂਗੇ। ਤੇ ਇਸ ਤਰ੍ਹਾਂ ਆਪਾਂ ਪੱਟੀ ਦੀ ਕਟਿੰਗ ਕਰ ਲਈ ਆ। ਹੁਣ ਪਹਿਲਾਂ ਆਪਾਂ ਪੱਟੀ ਨੂੰ ਤਿਆਰ ਕਰਾਂਗੇ। ਪੱਟੀ ਦੇ ਤਿੰਨੋਂ ਸਾਈਡਾਂ ਤੇ ਆਪਾਂ ਇਸ ਤਰ੍ਹਾਂ ਦੀ ਲੈਸ ਨੂੰ ਲਗਾਵਾਂਗੇ।
Here we go.
ਹੁਣ ਲੈਸ ਨੂੰ ਅੰਦਰ ਨੂੰ ਫੋਲਡ ਕਰਕੇ ਪੱਟੀ ਦੇ ਉੱਤੇ ਕਿਨਾਰੇ ਤੇ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਲੈਸ ਲਗਾ ਕੇ ਪੱਟੀ ਨੂੰ ਤਿਆਰ ਕਰ ਲਿਆ ਵਾ। ਕਮੀਜ਼ ਤੋਂ ਜਿੱਥੋਂ ਆਪਾਂ ਪੱਟੀ ਨੂੰ ਕੱਟਿਆ ਵਾ ਉੱਥੇ ਗਲੇ ਨੂੰ ਆਪਾਂ ਬਰਾਬਰ ਕਰਕੇ ਇੱਥੇ ਆਪਾਂ ਵੀ ਸ਼ੇਪ 'ਚ ਸਿਲਾਈ ਲਗਾਵਾਂਗੇ। ਇਹ ਜਿਹੜੀ ਸਿਲਾਈ ਹੈ ਇਹ ਆਪਾਂ ਸਿੱਧੇ ਪਾਸੇ ਕਰਾਂਗੇ। ਕੱਪੜੇ ਨੂੰ ਬਰਾਬਰ ਕਰਕੇ ਇੱਥੇ ਆਪਾਂ ਅੱਧੇ ਇੰਚ ਦੀ ਤਿਰਛੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਗਲੇ ਤੇ ਸਿਲਾਈ ਲਗਾ ਕੇ ਕਮੀਜ਼ ਨੂੰ ਸਿੱਧਾ ਕਰ ਲਿਆ ਵਾ। ਹੁਣ ਜਿੰਨੀ ਲੰਬੀ ਆਪਾਂ ਪੱਟੀ ਤਿਆਰ ਕਰਨੀ ਆ ਉੱਥੇ ਦਾ ਨਿਸ਼ਾਨ ਲਗਾਵਾਂਗੇ। ਜਿੰਨਾ ਆਪਾਂ ਇੱਥੋਂ ਗਲਾ ਤਿਆਰ ਰੱਖਣਾ ਵਾ ਉਹਦੇ ਇੱਥੇ ਨਿਸ਼ਾਨ ਲਗਾ ਦਾਂਗੇ। ਉਸ ਤੋਂ ਨੀਚੇ ਆਪਾਂ ਪੱਟੀ ਰੱਖ ਕੇ ਸਿਲਾਈ ਕਰਾਂਗੇ। ਜਿੰਨੀ ਲੰਬੀ ਆਪਾਂ ਗਲੇ ਤੋਂ ਪੱਟੀ ਨੀਚੇ ਕਰਨੀ ਆ ਉੱਥੇ ਵੀ ਆਪਾਂ ਇੱਕ ਨਿਸ਼ਾਨ ਲਗਾ ਦਾਂਗੇ। ਜਿਵੇਂ ਇਹ ਆਪਾਂ ਪੱਟੀ ਸਤਾਰਾਂ ਇੰਚ ਤੱਕ ਤਿਆਰ ਕਰਨੀ ਆ। ਲੰਬੀ ਜਾਂ ਛੋਟੀ ਇਹ ਆਪਾਂ ਆਪਣੇ ਹਿਸਾਬ ਨਾਲ ਕਰਾਂਗੇ। ਇਹ ਜਿਹੜੀ ਮੈਂ ਪੱਟੀ ਆ ਇਹ ਪਲੇਟਾਂ ਦੇ ਥੋੜ੍ਹੀ ਜਿਹੀ ਉੱਪਰ ਕਰਕੇ ਕਰਾਂਗੇ। ਕਮੀਜ਼ ਦੇ ਪਹਿਲਾਂ ਸੈਂਟਰ 'ਚ ਇੱਕ ਨਿਸ਼ਾਨ ਲਗਾਵਾਂਗੇ। ਇਸੇ ਤਰ੍ਹਾਂ ਹੀ ਪੱਟੀ ਨੂੰ ਫੋਲਡ ਕਰਕੇ ਇਹਦੇ ਵੀ ਸੈਂਟਰ 'ਚ ਨਿਸ਼ਾਨ ਲਗਾਵਾਂਗੇ। ਦੋਨਾਂ ਨਿਸ਼ਾਨਾਂ ਨੂੰ ਆਪਾਂ ਆਪਸ 'ਚ ਮਿਲਾ ਕੇ ਇੱਥੇ ਆਪਾਂ ਪਿਨ ਅਪ ਕਰ ਦਾਂਗੇ। ਉੱਪਰਲੀ ਸਾਈਡ ਤੋਂ ਜਿੰਨੀ ਆਪਾਂ ਸਿਲਾਈ ਦੇਣੀ ਆ ਉਹਦੇ ਹਿਸਾਬ ਨਾਲ ਕੱਪੜੇ ਨੂੰ ਬਰਾਬਰ ਕਰਕੇ ਇੱਥੇ ਆਪਾਂ ਸਿਲਾਈ ਲਾਵਾਂਗੇ।
ਇਸ ਤਰ੍ਹਾਂ ਆਪਾਂ ਕਮੀਜ਼ ਦੇ ਉੱਤੇ ਪੱਟੀ ਨੂੰ ਕੱਟ ਕੇ ਲਗਾ ਲਿਆ ਵਾ। ਹੁਣ ਇਸ ਤੇ ਆਪਾਂ ਗਲੇ ਨੂੰ ਲਗਾਵਾਂਗੇ। ਗਲੇ ਨੂੰ ਆਪਾਂ ਤਿਆਰ ਕਰ ਲਿਆ ਵਾ। ਗਲੇ ਦੇ ਸੈਂਟਰ 'ਚ ਇੱਕ ਨਿਸ਼ਾਨ ਲਗਾਵਾਂਗੇ, ਪੱਟੀ ਦੇ ਸੈਂਟਰ 'ਚ ਵੀ ਇੱਕ ਨਿਸ਼ਾਨ ਲਗਾਵਾਂਗੇ। ਪੱਟੀ ਕੱਟਣ ਤੋਂ ਪਹਿਲਾਂ ਜਿੰਨੀ ਆਪਾਂ ਗਲੇ ਦੀ ਚੌੜਾਈ ਰੱਖਣੀ ਸੀ, ਉੱਥੇ ਪਹਿਲਾਂ ਆਪਾਂ ਕੱਟ ਲਗਾਏ ਹੋਏ ਆ। ਇਸੇ ਕੱਟ ਦੇ ਉੱਤੇ ਆਪਾਂ ਗਲੇ ਨੂੰ ਰੱਖ ਕੇ ਸਿਲਾਈ ਲਾਵਾਂਗੇ। ਹੁਣ ਗਲੇ ਵਾਲੀ ਪੱਟੀ ਨੂੰ ਅੰਦਰ ਨੂੰ ਫੋਲਡ ਕਰਕੇ ਪੱਟੀ ਦੇ ਉੱਤੇ ਆਪਾਂ ਕਿਨਾਰੇ ਤੇ ਸਿਲਾਈ ਲਗਾਵਾਂਗੇ। ਹੁਣ ਗਲੇ ਦੇ ਉੱਪਰਲੇ ਪਾਸੇ ਇੱਕ ਰਫ ਸਿਲਾਈ ਲਗਾ ਦਿਆਂਗੇ। ਇਸ ਤਰ੍ਹਾਂ ਆਪਾਂ ਗਲੇ ਦੀ ਉੱਪਰਲੀ ਪੱਟੀ ਕੱਟ ਕੇ ਨੀਚੇ ਕਰਕੇ ਡਿਜ਼ਾਈਨਿੰਗ ਗਲਾ ਬਣਾ ਕੇ ਤਿਆਰ ਕਰ ਲਿਆ ਵਾ। ਜੇਕਰ ਗਲਾ ਬਣਾਉਣ ਦੀ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।